ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ Chan Khalsa ਸਮੂਹ ਜੀਵ ਜੰਤੂਆਂ ਅੱਗੇ ਸਨਿਮਰ ਬੇਨਤੀ ਕਰਦਾ ਹੋਇਆ ਕਿ ਹਿੰਦੂ ਧਰਮ ਦੇ ਵਿੱਚ ਤੇਤੀ ਕਰੋੜ ਦੇਵੀ ਦੇਵਤਿਆਂ ਬਾਰੇ ਵਿਚਾਰ ਸਾਂਝਾ ਕਰਨ ਲੱਗਾ। ਹਿੰਦੂ ਧਰਮ ਦੇ ਨਾਲ ਸੰਬੰਧਿਤ ਬਹੁਤ ਸਾਰੀਆਂ ਮਾਨਤਾਵਾਂ ਹਨ, ਉਹਨਾਂ ਵਿੱਚੋਂ ਇੱਕ ਹੈ ਤੇਤੀ ਕਰੋੜ ਦੇਵੀ ਦੇਵਤੇ। ਕੁਝ ਲੋਕ ਤੇਤੀ ਕਰੋੜ ਦੇਵੀ ਦੇਵਤਿਆਂ ਨੂੰ ਤੇਤੀ ਕੋਟੀ ਦੇਵੀ ਦੇਵਤੇ ਕਹਿੰਦੇ ਹਨ। ਇਸ ਕਰਕੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਸਵਾਲ ਪੈਦਾ ਹੁੰਦੇ ਹਨ ਕਿ ਕਿਹੜੀ ਗੱਲ ਸੱਚ ਹੈ ਤੇ ਕਿਹੜੀ ਝੂਠ। ਦੈਵੀ ਭਾਸ਼ਾ ਸੰਸਕ੍ਰਿਤ ਵਿੱਚ ਕੋਟੀ ਦੇ ਦੋ ਅਰਥ ਹਨ। ਕੋਟੀ ਦਾ ਅਰਥ ਹੈ ਕਿਸਮ ਅਤੇ ਇੱਕ ਅਰਥ ਹੈ ਕਰੋੜ। ਇਸ ਦਾ ਮਤਲਬ ਹੈ ਕਿ ਹਿੰਦੂ ਧਰਮ ਵਿੱਚ ਤੇਤੀ ਕਰੋੜ ਦੇਵੀ ਦੇਵਤੇ ਹਨ ਔਰ ਇਹਨਾਂ ਦੀਆਂ ਕਿਸਮਾਂ ਇਸ ਤਰ੍ਹਾਂ ਹਨ। ਇਹਨਾਂ ਦੇ ਵਿੱਚ ਬਾਰਾਂ ਕਰੋੜ ਕਿਸਮਾਂ ਆਦਿੱਤਿਆ, ਧਾਤਾ, ਮਿੱਤਰ, ਆਰਿਆਮ, ਸ਼ਕਰ, ਵਰੁਣ, ਅੰਸ਼, ਭਾਗ, ਵਿਵਸਵਨ, ਉਸ਼ਾ, ਸਵਿਤਾ, ਤਵਾਸ ਅਤੇ ਵਿਸ਼ਨੂੰ ਹਨ। ਇਹਨਾਂ ਦੀਆਂ ਅੱਠ ਕਰੋੜ ਕਿਸਮਾਂ ਹਨ: ਵਸੂ, ਧਰਤ ਰੂਪ, ਸੋਮ, ਆਹ, ਅਨਿਲ, ਅਨਲ, ਪ੍ਰਤਿਊਸ਼ ਅਤੇ ਪ੍ਰਭਾਸ਼। ਇਸ ਦੀਆਂ ਗਿਆਰਾਂ ਕਰੋੜ ਕਿਸਮਾਂ ਹਨ: ਰੁਦਰ, ਹਰਬ, ਰੂਪ, ਤ੍ਰਿਅੰਬਕ, ਅਪਰਾਜਿਤਾ, ਵ੍ਰਿਸ਼ਕਪੀ, ਸ਼ੰਭੂ, ਕਪਾਰਦੀ, ਰੇਵਤ, ਮ੍ਰਿਗਵਿਆਦ, ਸ਼ਰਵ ਅਤੇ ਕਪਾਲੀ। ਇਹਨਾਂ ਦੀਆਂ ਦੋ ਕਰੋੜ ਕਿਸਮਾਂ ਹਨ: ਅਸ਼ਵਨੀ ਅਤੇ ਕੁਮਾਰ। ਇਸ ਤਰ੍ਹਾਂ ਬਾਰਾਂ ਕਰੋੜ ਪਲੱਸ ਅੱਠ ਕਰੋੜ ਪਲੱਸ ਗਿਆਰਾਂ ਕਰੋੜ ਪਲੱਸ ਦੋ ਕਰੋੜ ਕੁੱਲ ਤੇਤੀ ਕਰੋੜ ਦੇਵੀ ਦੇਵਤੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।